ਦਲਜੀਤ ਸਿੰਘ ਜੀ, ਵੱਡੀ ਖਬਰ ਬਠਿੰਡਾ ਤੋਂ ਹੈ, ਜਿੱਥੇ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ ਅਤੇ ਇਸ ਮੌਤ ਨੌਜਵਾਨ ਦੀ ਮੌਤ ਦੇ ਇਲਜ਼ਾਮ ਬਠਿੰਡਾ ਸੀਆਈਏ ਸਟਾਫ ਤੇ ਲੱਗਦੇ ਪਏ ਨੇ। ਖਬਰ ਇਹ ਹੈ ਕਿ ਇਹ ਨੌਜਵਾਨ ਆਈਲੈਟਸ ਸੈੱਟ ਚਲਾਉਂਦਾ ਸੀਗਾ, ਇੰਗਲਿਸ਼ ਕੋਚਿੰਗ ਦਿੰਦਾ ਸੀਗਾ। ਕਿਵੇਂ ਦੇਖਦੇ ਹੋ ਇਸ ਸਾਰੀ ਘਟਨਾ ਨੂੰ ਤੁਸੀਂ ਜੀ?
ਜੀ ਬਿਲਕੁਲ ਬਿਲਕੁਲ, ਪਰਿਵਾਰ ਦੇ ਦੱਸਣ ਮੁਤਾਬਕ ਇਹੀ ਗੱਲ ਜਿਹੜੀ ਹੈ ਜੋ ਤੁਸੀਂ ਕਹਿ ਰਹੇ ਹੋ ਉਹੀ ਸਾਹਮਣੇ ਆ ਰਹੀ ਹੈ ਕਿ C I A staff ਦੇ ਵਿੱਚ ਲਿਜਾ ਕੇ ਉਸ ਨੂੰ ਟੌਰਚਰ ਕੀਤਾ ਗਿਆ, ਕਰੰਟ ਤੱਕ ਲਾਇਆ ਗਿਆ, ਜੋ ਜੋ ਕਹਿੰਦੇ ਆ ਕਿ ਪੋਸਟ ਪੋਸਟਮਾਰਟਮ ਰਿਪੋਰਟ ਦੇ ਵਿੱਚ ਡਾਕਟਰਾਂ ਵੱਲੋਂ ਉਹਨਾਂ ਨੂੰ ਵਰਬਲੀ ਦੱਸਿਆ ਗਿਆ ਕਿ ਇਸ ਨੂੰ ਕਰੰਟ ਲਗਾਇਆ ਗਿਆ ਹੈ, ਪੈਰਾਂ ਦੇ ਵਿੱਚ ਜ਼ਖਮ ਨੇ, ਯਾਨੀ ਕਿ ਹੋ ਸਕਦਾ ਵੀ ਪੈਰਾਂ ਦੇ ਉੱਤੇ ਵੀ ਜਿਹੜੀ ਹੈ ਕੁੱਟਮਾਰ ਹੋਈ ਹੋਵੇ, ਸਰੀਰ ਦੇ ਉੱਤੇ ਜ਼ਖਮ ਨੇ, ਵਾਲਾਂ ਦੇ ਵਿੱਚ ਵੀ ਜ਼ਖਮ ਨੇ। ਉਹ ਉਹ ਇਹ ਵੀ ਕਹਿੰਦੇ ਨੇ ਕਿ ਪੱਗ ਜਿਹੜੀ ਹੈਗੀ ਹੈ ਉਹ ਉਤਾਰ ਕੇ ਤੇ ਉਸ ਤੋਂ ਬਾਅਦ ਦੁਬਾਰਾ ਬੰਨ੍ਹੀ ਗਈ ਹੈ। ਹੋਇਆ ਕੀ ਹੈ ਕਿ ਕੋਈ ਅਣਪਛਾਤਾ ਵਿਅਕਤੀ ਜਿਹੜਾ ਹੈਗਾ ਉਹ ਲਾਸ਼ ਜਿਹੜੀ ਆ ਹਸਪੀਟਲ ਛੱਡ ਕੇ ਤੇ ਗਾਇਬ ਹੋ ਜਾਂਦਾ। ਉਸ ਤੋਂ ਬਾਅਦ ਇੱਕ ਫੋਨ ਜਿਹੜਾ ਹੈਗਾ ਉਹ ਘਰ ਜਾਂਦਾ ਕਿ ਤੁਹਾਡਾ ਜਿਹੜਾ ਬੱਚਾ ਉਹਦਾ ਐਕਸੀਡੈਂਟ ਹੋ ਗਿਆ ਤੇ ਤੁਸੀਂ ਇੱਥੇ ਪਹੁੰਚ ਜਾਓ। ਜਦੋਂ ਘਰ ਦੇ ਪਹੁੰਚਦੇ ਨੇ ਤੇ ਉੱਥੇ ਕੀ ਦੇਖਦੇ ਆ ਵੀ ਉਹ ਆਲਰੇਡੀ ਨੌਜਵਾਨ ਜਿਹੜਾ ਹੈਗਾ ਉਹ ਮੌਤ ਦੇ ਮੂੰਹ ਵਿੱਚ ਜਾ ਚੁੱਕਿਆ ਸੀ, ਯਾਨੀ ਕਿ ਉਹ ਖਤਮ ਹੋ ਚੁੱਕਿਆ ਸੀਗਾ। ਸੋ ਫਿਰ ਡਾਕਟਰਾਂ ਨੂੰ ਪੁੱਛਿਆ ਜਾਂਦਾ ਵੀ ਛੱਡ ਕੇ ਕੌਣ ਗਿਆ ਇੱਥੇ, ਤਾਂ ਡਾਕਟਰ ਕਹਿੰਦੇ ਨੇ ਕਿ ਕਾਹਲੀ ਕਾਹਲੀ ਦੇ ਵਿੱਚ ਉਹ ਬੰਦਾ ਜਿਹੜਾ ਹੈਗਾ ਫਰਾਰ ਹੋ ਗਿਆ। ਫਿਰ ਸੀਸੀਟੀਵੀ ਫੁਟੇਜ ਦੇਖੀ ਜਾਂਦੀ ਹੈ, ਬੰਦੇ ਦੀ ਪਛਾਣ ਕਰ ਲਈ ਜਾਂਦੀ ਹੈ। ਉਸ ਤੋਂ ਬਾਅਦ ਫਿਰ ਪੁਲਿਸ ਇਨਵੋਲਵ ਹੁੰਦੀ ਹੈ, ਪੁਲਿਸ ਕੋਲ ਐਫ ਆਈ ਆਰ ਦਰਜ ਕਰਵਾਈ ਜਾਂਦੀ ਹੈ ਤੇ ਪੁਲਿਸ ਕਹਿੰਦੀ ਹੈ ਵੀ ਇੱਥੇ ਜਿਹੜਾ ਪੋਸਟਮਾਰਟਮ ਹੈਗਾ ਉਹ ਕਰਵਾਓ, ਤੇ ਪਰਿਵਾਰ ਕਹਿੰਦਾ ਵੀ ਅਸੀਂ ਇੱਥੇ ਨਹੀਂ ਕਰਵਾਉਣਾ, ਏਮਸ ਦੇ ਵਿੱਚੋਂ ਕਰਵਾਵਾਂਗੇ। ਸੋ ਪਰਿਵਾਰ ਜਿੱਦ ਤੇ ਅੜਿਆ ਰਿਹਾ, ਫਿਰ ਏਮਸ ਦੇ ਵਿੱਚੋਂ ਪੋਸਟਮਾਰਟਮ ਹੁੰਦਾ ਹੈ ਤੇ ਵਰਬਲੀ ਡਾਕਟਰ ਦੱਸਦੇ ਨੇ ਕਿ ਇਹਦੇ ਕਰੰਟ ਲੱਗਿਆ, ਕਰੰਟ ਦੇ ਨਾਲ ਇਹਦਾ ਜਿਹੜਾ ਹੈਗਾ ਹਾਰਟ ਉਹ ਫੇਲ ਹੋ ਗਿਆ ਤੇ ਉਸ ਤੋਂ ਬਾਅਦ ਇਹਦੀ ਮੌਤ ਜਿਹੜੀ ਹੈ ਉਹ ਹੋਈ ਹੈ। ਤੇ ਫਿਰ ਇਹ ਜਿਹੜੀ ਗੱਲ ਅੱਗੇ ਅੱਗੇ ਵੱਧਦੀ ਜਾਂਦੀ ਹੈ ਤੇ ਫਿਰ ਇੱਥੇ ਤੱਕ ਗੱਲ ਪਹੁੰਚ ਜਾਂਦੀ ਹੈ ਕਿ ਉਸ ਨੌਜਵਾਨ ਨੂੰ ਚੁੱਕਿਆ ਗਿਆ। ਇਹ ਹਜੇ ਗੁੰਝਲਦਾਰ ਆ ਵੀ ਉਹ ਸੈਂਟਰ ਤੋਂ ਜਦੋਂ ਆਈਲੈਟ ਸੈਂਟਰ ਜਿਵੇਂ ਤੁਸੀਂ ਦੱਸਿਆ ਵੀ ਉੱਥੇ ਉਹ ਪੜ੍ਹਾ ਰਿਹਾ ਸੀ, ਅਚਾਨਕ ਗਾਇਬ ਹੋ ਜਾਂਦਾ, ਫੋਨ ਚੁੱਕਣਾ ਬੰਦ ਕਰ ਦਿੰਦਾ। ਤੇ ਇਹ ਹੁਣ ਇੱਥੇ ਇੱਕ ਗੁੰਝਲ ਇਹ ਹੈਗੀ ਆ ਕਿ ਉੱਥੋਂ ਹੀ ਡਾਇਰੈਕਟਲੀ ਚੁੱਕਿਆ ਗਿਆ ਜਾਂ ਰਸਤੇ ਦੇ ਵਿੱਚੋਂ ਨੌਜਵਾਨ ਨੂੰ ਚੁੱਕਿਆ ਗਿਆ। ਤੇ ਫਿਰ ਜਿਵੇਂ ਪਰਿਵਾਰ ਦੱਸਦਾ, ਜਿਵੇਂ ਇਹ ਗੱਲ ਆ ਰਹੀ ਹੈ ਕਿ C I A staff ਲਿਜਾਇਆ ਗਿਆ, ਤੇ ਫਿਰ ਇਹ ਵੀ ਵਿੱਚ ਗੱਲ ਆ ਰਹੀ ਹੈ ਵੀ ਹੋ ਸਕਦਾ ਉਹਨਾਂ ਦੇ ਕੋਲੋਂ ਡਰੱਗ ਦੀ ਡਰੱਗ ਹੋਣ ਦੀ ਜਿਹੜੀ ਹੈਗੀ ਹੈ ਕੋਈ ਸ਼ੱਕ ਹੋਵੇ ਤੇ ਉਹ ਪੁੱਛਗਿੱਛ ਦੇ ਲਈ ਉਹਨੂੰ ਲਿਜਾਇਆ ਗਿਆ। ਉੱਥੇ ਫਿਰ ਜ਼ਿਆਦਾ ਜਿਹੜੀ ਹੈ ਕੁੱਟਮਾਰ ਹੋਈ, ਜਿਹਦੇ ਵਿੱਚ ਕਰੰਟ ਤੱਕ ਲਾ ਦਿੱਤਾ ਗਿਆ ਪੁੱਛਣ ਗਿੱਛਣ ਲੱਗਿਆ, ਤੇ ਉਹਦੀ ਮੌਤ ਜਿਹੜੀ ਆ ਹੋ ਜਾਂਦੀ ਹੈ। ਇਹ ਬਹੁਤ ਦਰਦਨਾਕ ਵਰਤਾਰਾ ਹੈ ਜਿਵੇਂ ਵੀ ਇਹ ਹੋਇਆ। ਆਪਾਂ ਇਹ ਨਹੀਂ ਕਹਿੰਦੇ, ਕਿਉਂਕਿ ਹਜੇ ਤੱਕ ਇਹ ਗੱਲ ਸਮਝ ਸਾਹਮਣੇ ਨਹੀਂ ਆਈ ਕਿ ਵਾਕਿਆ ਹੀ ਇਸ ਤਰ੍ਹਾਂ ਹੋਇਆ, ਪਰ ਜੋ ਪਰਿਵਾਰ ਕਹਿ ਰਿਹਾ, ਪਰਿਵਾਰ ਦੀ ਵੀ ਸੁਣਨੀ ਬਣਦੀ ਹੈ, ਕਿਉਂਕਿ ਉਹਨਾਂ ਨੇ ਆਪਣਾ ਜੀ ਗਵਾਇਆ, ਜਵਾਨ ਜਿਹੜਾ ਆਪਣਾ ਪੁੱਤ ਹੈਗਾ ਉਹ ਗਵਾਇਆ। ਤੁਸੀਂ ਦੇਖੋ ਅਕਸਰ ਹੀ ਇਹੋ ਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਰਹਿੰਦੀਆਂ। ਬੇਸ਼ੱਕ ਗੱਲ ਸ਼ੁਭਕਰਨ ਸਿੰਘ ਦੀ ਕਰ ਲਈਏ, ਜਿਹਨੂੰ ਪੁਲਿਸ ਸਿੱਧਾ ਹੀ ਗੋਲੀ ਮਾਰ ਕੇ ਮਾਰ ਦਿੰਦੀ ਹੈ, ਗੁਰਦਾਸਪੁਰ ਦੇ ਵਿੱਚ ਵੀਹ ਸੌ ਬਾਰਾਂ ਦੀ ਕਰ ਲਈਏ, ਜਸਪਾਲ ਸਿੰਘ ਚੌੜ ਸਿੱਧਵਾਂ, ਸੋ ਉਹਦੀ ਕਰ ਲਈਏ। ਹੁਣ ਆ ਜਿਹੜਾ ਭਗਵੰਤ ਮਾਨ ਵਾਲਾ ਪੀਰੀਅਡ ਚੱਲ ਰਿਹਾ ਹੈ, ਆਮ ਆਦਮੀ ਪਾਰਟੀ ਦੀ ਸਰਕਾਰ, ਇਹਦੇ ਵਿੱਚ ਅਣਗਿਣਤ ਮੁਕਾਬਲੇ ਗੈਂਗਸਟਰਾਂ ਵੱਲੋਂ ਅ, ਕਤਲ ਜਾਂ ਫਿਰ ਹੋਰ ਤਰੀਕੇ ਦੀਆਂ ਜਿਹੜੀਆਂ ਹੈਗੀਆਂ ਅ, ਮੌਤਾਂ ਜਿਹੜੀਆਂ ਨੇ ਉਸ ਨਿਕਲ ਕੇ ਸਾਹਮਣੇ ਆ ਰਹੀਆਂ ਤੇ ਬਹੁਤ ਵੱਡੇ ਪੱਧਰ ਦੇ ਉੱਤੇ ਆ ਰਹੀਆਂ। ਬਹੁਤ ਵੱਡੇ ਪੱਧਰ ਦੇ ਉੱਤੇ ਇਹ ਜਿਹੜੇ ਕਤਲੋਗਾਰਤ ਜਿਹੜੀ ਹੈਗੀ ਉਹ ਨਿਕਲ ਕੇ ਸਾਹਮਣੇ ਆ ਰਹੀ ਹੈ ਤੇ ਇਹ ਇੱਕ ਸ਼ਰਮਨਾਕ ਹੈਗੀ ਹੈ। ਜੇ ਆਪਾਂ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਦੀ ਗੱਲ ਕਰੀਏ ਤਾਂ ਇਹ ਸ਼ਰਮਨਾਕ ਵਰਤਾਰਾ ਹੈ ਜੋ ਇਸ ਵੇਲੇ ਵਾਪਰ ਰਿਹਾ ਹੈ। ਬਹੁਤ ਵੱਡੀਆਂ ਅ, ਜਿਹੜੀਆਂ ਘਟਨਾਵਾਂ ਹੈਗੀਆਂ ਵਾਪਰ ਰਹੀਆਂ, ਵਪਾਰੀਆਂ ਦੇ ਕਤਲ ਹੋ ਰਹੇ ਨੇ, ਕਬੱਡੀ ਨੌ ਕਬੱਡੀ ਖੇਡਣ ਵਾਲੇ ਨੌਜਵਾਨਾਂ ਦੇ ਕਤਲ ਹੋਏ, ਸੰਦੀਪ ਨੰਗਲ ਅੰਬੀਆਂ ਵਰਗੇ। ਸੋ ਇੱਕ ਗੱਲ ਇਹਦੇ ਵਿੱਚ ਕਾਮਨ, ਮੈਂ ਤੁਹਾਨੂੰ ਕਾਮਨ ਜਿਹੜੀ ਕਹਿ ਲਈਏ ਜਾਂ ਇਹਨੂੰ ਕਹਿ ਲਈਏ ਵੀ ਜਿਹੜੀ ਅ, ਜਿਹੜੀ ਟੁੰਬਣ ਵਾਲੀ ਹੈ, ਇੰਪੋਰਟੈਂਟ ਥਿੰਗ ਜਿਹੜੀ ਮੈਂ ਇਹਦੇ ਵਿੱਚ ਤੁਹਾਨੂੰ ਦੱਸਣੀ ਚਾਹੁੰਦਾ ਕਿ ਜਿੰਨੇ ਵੀ ਕਤਲ, ਜਿੰਨੀਆਂ ਵੀ ਇਹ ਸਾਰੀਆਂ ਹੋ ਰਹੀਆਂ, ਇਹਦੇ ਵਿੱਚ ਸਾਰੇ ਹੀ ਨੌਜਵਾਨ ਜਿਹੜੇ ਨੇ ਉਹ ਸਿੱਖ ਅ, ਘਰਾਣਿਆਂ ਦੇ ਨਾਲ ਸੰਬੰਧਿਤ ਹੈ। ਸਿੱਖ ਘਰਾਣਿਆਂ ਦੇ ਨਾਲ ਸੰਬੰਧਿਤ ਨੌਜਵਾਨਾਂ ਦੀਆਂ ਜਿਹੜੀਆਂ ਮੌਤਾਂ ਹੋ ਰਹੀਆਂ, ਉਹ ਚਾਹੇ ਗੈਂਗਸਟਰ ਹੋਣ ਜਾਂ ਫਿਰ ਇਹ ਆਈਲੈਟਸ ਪੜ੍ਹਾਉਣ ਵਾਲਾ ਮੁੰਡਾ, ਇਹ ਵੀ ਇੱਕ ਗੁਰਸਿੱਖ ਨੌਜਵਾਨ ਲੱਗਦਾ, ਇਹਦੀ ਗੱਲ ਕਰ ਲਈਏ, ਸ਼ੁਭਕਰਨ ਸਿੰਘ ਦੀ ਗੱਲ ਕਰ ਲਈਏ, ਸੰਦੀਪ ਨੰਗਲ ਅੰਬੀਆਂ ਦੀ ਗੱਲ ਕਰ ਲਈਏ, ਜਸਪਾਲ ਸਿੰਘ, ਬੇਸ਼ੱਕ ਉਹ ਅੱਜ ਦੇ ਪੀਰੀਅਡ ਦੀ ਗੱਲ ਨਹੀਂ ਹੈਗੀ, ਪਰ ਦੇਖਿਆ ਜਾਂਦਾ ਹੈ ਵੀ ਇਹੋ ਜਿਹੇ ਜਿਹੜੇ ਕਤਲ ਹੁੰਦੇ ਨੇ, ਜਿਹੜੇ ਸ਼ੱਕ ਦੇ ਘੇਰੇ ਦੇ ਵਿੱਚ ਹੀ ਰਹਿ ਜਾਂਦੇ ਆ, ਜਿਨ੍ਹਾਂ ਦੀ ਜਾਂਚ ਨਹੀਂ ਹੁੰਦੀ ਜਾਂ ਫਿਰ ਅ, ਅ, ਪੁਲਿਸ ਦੇ ਉੱਤੇ ਉਹਨਾਂ ਦੇ ਜਿਹੜੇ ਹੈਗੇ ਆ ਤਸ਼ੱਦਦ ਦੇ ਇਲਜ਼ਾਮ ਜਿਹੜੇ ਲੱਗਦੇ ਆ, ਉਹ ਨੌਜਵਾਨ ਜਿਹੜੇ ਆਲਮੋਸਟ ਆਪਾਂ ਕਹੀਏ ਵੀ ਉਹ ਸਾਰੇ ਸਿੱਖ ਘਰਾਣਿਆਂ ਦੇ ਨਾਲ ਸੰਬੰਧਿਤ ਹੈ। ਜੇਕਰ ਮੈਂ ਤੁਹਾਨੂੰ ਵੀ ਸਵਾਲ ਪੁੱਛਦਾ, ਤੁਸੀਂ ਵੀ ਮੈਨੂੰ ਦੱਸ ਸਕਦੇ ਹੋ ਵੀ ਜੇ ਕਿਸੇ ਹੋਰ ਅ, ਧਰਮ ਦੇ ਨੌਜਵਾਨ ਦਾ ਜਿਹੜਾ ਹੈਗਾ ਕਤਲ ਇਸ ਤਰੀਕੇ ਦੇ ਨਾਲ ਕਸਟਡੀ ਦੇ ਵਿੱਚ ਹੋਇਆ ਹੋਵੇ, ਤੁਹਾਨੂੰ ਵੀ ਯਾਦ ਨਹੀਂ ਹੋਣਾ, ਕਿਉਂਕਿ ਇੱਕਾ ਦੁੱਕਾ ਹੁੰਦੇ ਆ, ਉਹ ਯਾਦ ਨਹੀਂ ਰਹਿੰਦੇ। ਤੇ ਮੋਸਟਲੀ ਜਿਹੜੇ ਹੈਗੇ ਆ ਉਹ ਸਿੱਖ ਘਰਾਣਿਆਂ ਦੇ ਨੌਜਵਾਨ ਜਿਹੜੇ ਹੈਗੇ ਆ, ਉਹਨਾਂ ਦੇ ਅ, ਕਤਲ ਜਾਂ ਉਹਨਾਂ ਦੀ ਇਸ ਤਰ੍ਹਾਂ ਦੀ ਜਿਹੜੀ ਹੈਗੀ ਹੈ ਅ, ਸ਼ੱਕ ਦੇ ਘੇਰਿਆਂ ਦੇ ਵਿੱਚ ਮੌਤ ਹੋ ਜਾਣੀ ਜਾਂ ਫਿਰ ਗੈਂਗਸਟਰ ਝੂਠੇ ਮੁਕਾਬਲੇ, ਸੱਚੇ ਮੁਕਾਬਲੇ, ਜਾਂ ਇਹ ਸਾਰਾ ਕੁਝ ਹੈਗਾ ਕਿਤੇ ਨਾ ਕਿਤੇ ਸਿੱਖਾਂ ਦੇ ਨੌਜਵਾਨ, ਸਿੱਖ ਘਰਾਣਿਆਂ ਦੇ ਨਾਲ ਸੰਬੰਧਿਤ ਨੌਜਵਾਨਾਂ ਦੇ ਨਾਲ ਹੀ ਹੋ ਰਿਹਾ। ਸੋ ਕਿ ਜੋ ਮਤਲਬ ਆਪਾਂ ਇਹ ਕਹਿ ਸਕਦੇ ਹਾਂ ਵੀ ਵਾਕਈ ਇੱਕ ਅਲਾਰਮਿੰਗ ਸਿਚੁਏਸ਼ਨ ਜਿਹੜੀ ਆ ਉਹ ਆ ਗਈ ਹੈ। ਕੀ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਉਹ ਇਹ- ਇਸ ਵੱਲ ਧਿਆਨ ਨਹੀਂ ਦੇ ਰਹੀ, ਜਾਂ ਫਿਰ ਕੋਈ ਸੈਂਟਰ ਦੀ ਪਾਲਿਸੀ ਹੈਗੀ ਹੈ, ਜਾਂ ਸੈਂਟਰ ਵੱਲੋਂ ਇਹ ਗੱਲ ਜਿਹੜੀ ਹੈ ਕੀਤੀ ਗਈ ਹੈ ਭਈ ਇਹ ਹੁਣ ਇਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਜਿਹੜਾ ਕੰਮ ਕੀਤਾ ਜਾਵੇ? ਸੋ ਇਹ ਬਹੁਤ ਸੋਚਣ ਵਾਲੀ, ਵਿਚਾਰਨ ਵਾਲੀ ਘੜੀ ਹੈ। ਇਹਦੇ ਵਿੱਚ ਜਥੇਬੰਦੀਆਂ ਨੂੰ ਉੱਠ ਕੇ ਅੱਗੇ ਆਉਣਾ ਚਾਹੀਦਾ। ਅਸੀਂ ਨਹੀਂ ਕਹਿੰਦੇ ਕਿਸੇ ਵੀ ਬੇਕਸੂਰ ਦੀ ਜਾਨ ਜਾਵੇ, ਕੋ- ਕਿਸੇ ਵੀ ਧਰਮ ਦਾ ਕਿਉਂ ਨਾ ਹੋਵੇ, ਜਿਹਨੇ ਕਸੂਰ ਹੀ ਕੋਈ ਨਹੀਂ ਕੀਤਾ ਉਹਦੀ ਜਾਨ ਜਾਵੇ ਵੀ ਕਿਉਂ? ਜੇਕਰ ਕੋਈ ਕਿਸੇ ਨੇ ਕਸੂਰ ਕੀਤਾ ਵੀ ਹੈ, ਉਹਦੇ ਉੱਤੇ ਪੁਲਿਸ ਹੈ, ਕਾਨੂੰਨ ਹੈ, ਉਹਦੇ ਉਹਦੇ ਉੱਤੇ ਕੇਸ ਚੱਲਣਾ ਚਾਹੀਦਾ ਹੈ, ਪਰਚਾ ਦਰਜ ਕਰੋ, ਇਨਵੈਸਟੀਗੇਸ਼ਨ ਹੋਵੇ, ਉਹਨੂੰ ਫਿਰ ਸਜ਼ਾਵਾਂ ਜਿਹੜੀਆਂ ਦਿੱਤੀਆਂ ਜਾ ਸਕਦੀਆਂ, ਪਰ ਸਿੱਧੀਆਂ ਗੋਲੀਆਂ ਜਿਹੜੀਆਂ ਮਾਰ ਦੇਣੀਆਂ। ਤੁਸੀਂ ਦੇਖੋ ਪਿੱਛੇ ਜਿਹੇ ਇੱਕ ਕਿਡਨੈਪਿੰਗ ਦਾ ਮਸਲਾ ਵੀ ਸਾਹਮਣੇ ਆਇਆ ਸੀ ਤੇ ਇੱਕ ਨੌਜਵਾਨ ਦਾ ਉੱਥੇ ਵੀ ਐਨਕਾਊਂਟਰ ਹੋ ਗਿਆ, ਜਸਪ੍ਰੀਤ ਸਿੰਘ, ਜੇ ਮੈਂ ਗਲਤ ਨਹੀਂ ਉਹ ਮੁੰਡੇ ਦਾ ਨਾਂ ਹੈ, ਕੈਨੇਡਾ ਦਾ ਰਹਿਣ ਵਾਲਾ ਮੁੰਡਾ ਹੈ, ਤੇ ਉਹਦਾ ਵੀ ਕਤਲ ਹੋ ਜਾਂਦਾ ਤੇ ਉਹ ਇਹ ਕਿਹਾ ਜਾਂਦਾ ਵੀ ਇਹਨੇ ਇਹਨੂੰ ਕਿਡਨੈਪ ਕੀਤਾ ਹੈ। ਪਰ ਹੁਣ ਜਿਹੜਾ ਪਰਿਵਾਰ ਹੈ ਉਹ ਹਾਈ ਕੋਰਟ ਦੇ ਵਿੱਚ ਚਲੇ ਗਿਆ, ਉਹ ਕਹਿੰਦੇ ਇਸ ਤਰ੍ਹਾਂ ਦੀ ਗੱਲ ਹੀ ਕੋਈ ਨਹੀਂ ਸੀਗੀ। ਸੋ ਉਹ ਵੀ ਹੁਣ ਜਾਂਚ ਜਿਹੜੀ ਪੈਂਡਿੰਗ ਪਈ ਹੋਈ ਹੈ, ਫਿਰ ਕਰਨਲ ਦੇ ਕੁੱਟਮਾਰ ਹੋ ਜਾਣੀ। ਸੋ ਇਹ ਸਾਰਾ ਕੁਝ ਕਿਤੇ ਨਾ ਕਿਤੇ ਇਸ ਵੇਲੇ ਬਹੁਤ ਅ, ਅ, ਆਪਾਂ ਕਹੀਏ ਵੀ ਖੌਫ ਜ਼ਦਾ ਕਰਨ ਵਾਲੀ ਸਿਚੁਏਸ਼ਨ ਬਣੀ ਹੋਈ ਹੈ। ਤੇ ਇਹ ਪਰਿਵਾਰ ਦਾ ਵੀ ਇਹੀ ਕਹਿਣਾ ਕਿ ਭਾਈ ਅੱਜ ਸਾਡੀ ਵਾਰੀ, ਕੱਲ੍ਹ ਨੂੰ ਕਿਸੇ ਹੋਰ ਦੀ ਆ ਸਕਦੀ ਹੈ। ਸੋ ਇਸ ਕਰਕੇ ਉੱਠਣਾ ਚਾਹੀਦਾ ਹੈ। ਜਿਹੜੇ ਅ, ਖਾਸ ਤੌਰ ਦੇ ਉੱਤੇ ਮੈਂ ਇਹੀ ਕਹਾਂਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਨੂੰ, ਸਿੱਖ ਜਥੇਬੰਦੀਆਂ ਨੂੰ ਖਾਸ ਤੌਰ ਦੇ ਉੱਤੇ ਇਹਦੀ ਪੈਰਵਾਈ ਕਰਨੀ ਚਾਹੀਦੀ ਹੈ, ਇਸ ਨੌਜਵਾਨ ਦੇ ਪਰਿਵਾਰ ਦੇ ਨਾਲ ਖੜਨਾ ਚਾਹੀਦਾ ਹੈ, ਪਤਾ ਲੱਗੇ ਵੀ ਹੋਇਆ ਕੀ ਹੈ, ਕਿਸ ਤਰੀਕੇ ਇਹ ਘਟਨਾ ਵਾਪਰੀ ਹੈ। ਇਹ ਨਹੀਂ ਕਿ ਕੋਈ ਚੱਕ ਕੇ ਕਿਸੇ ਨੂੰ ਵੀ ਕੋਈ ਵੀ ਮਾਰ ਦੇਵੇ। ਸੋ ਇਹ ਕਿਸ ਤਰੀਕੇ ਦਾ ਰਾਜ ਹੈਗਾ ਆਮ ਆਦਮੀ ਪਾਰਟੀ ਦਾ, ਜਾਂ ਫਿਰ ਕਹੀਏ ਸੈਂਟਰ ਦੇ ਵਿੱਚ ਬੀਜੇਪੀ ਬੈਠੀ ਹੋਈ ਹੈ, ਕਦੋਂ ਵੀ ਕਿਸੇ ਨੂੰ ਕਤਲ ਕਰ ਦਿੱਤਾ ਜਾਊਗਾ, ਮਤਲਬ ਕਿਸੇ ਦੀ ਜਾਨ ਦੀ ਕੋਈ ਕੀਮਤ ਨਹੀਂ ਹੈ। ਸੋ ਇਹ ਹਾਲਾਤ ਜਿਹੜੇ ਇਸ ਵੇਲੇ ਪੰਜਾਬ 'ਚ ਨੇ ਤੇ ਮੈਨੂੰ ਲੱਗਦਾ ਵੀ ਇਹ ਬਦਤਰ ਹੁੰਦੇ ਜਾ ਰਹੇ ਨੇ, ਦਿਨੋਂ ਦਿਨ ਹੋਰ ਵਿਗੜਨਗੇ ਜੇ ਜੇ ਇਹਨੂੰ ਨਾ ਸਾਂਭਿਆ ਗਿਆ ਤੇ। ਜੀ।
ਅਹ ਜੀ ਦਲਜੀਤ ਸਿੰਘ ਜੀ, ਤੁਸੀਂ ਇਸ ਸਾਰੇ ਮਸਲੇ ਤੇ ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖੇ, ਤੁਹਾਡਾ ਧੰਨਵਾਦ ਕਰਦੇ ਹਾਂ ਇਸ ਸਾਰੇ ਮਸਲੇ ਤੇ ਜਾਣਕਾਰੀ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਜੀ।
ਧੰਨਵਾਦ, ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ ਸਭ ਦਾ ਬਹੁਤ ਧੰਨਵਾਦ ਜੀ।